ਆਇਆ ਕੋਲ।
ਇਹ ਬਰਮਾ ਡੇਗੀ ਹੈ ਯਾਰ ਇਹ।
ਹਾਂਜੀ, ਆ ਮੂਹਰੇ ਨਿੰਮਾਂ ਵਿੱਚ ਟਾਹਲੀਆਂ ਹੋਣਗੀਆਂ, ਹੇਠਾਂ ਆ ਗਈਆਂ ਟਾਹਲੀਆਂ ਥੋੜੀਆਂ ਨਿੱਕੀਆਂ ਤੇ ਆ ਸਵੰਜਣੇ ਕਿ ਸੰਝਮਣੇ ਆਈ ਦੇ।
ਚੱਲ ਉਹਦੇ ਕੋਲ ਜਾ।
ਟਾਹਲੀ ਨਾਲ ਤਾਂ ਚੰਗੀ ਸਾਈਡ ਦੀ ਕਿਹੜੀ ਉਹ ਘਰੇ ਲਾ ਲੈਣੀ ਯਾਰ ਇੱਕ।
ਲੈ ਕੇ ਜਾ ਯਾਰ ਤੂੰ, ਇੱਕ ਕਿਉਂ ਭਾਵੇਂ ਦੋ ਲੈ ਜਾ।
ਘਰੇ ਲਾਉਣ।
ਆ ਆ ਜਾ ਬਈ।
ਬਾਈ ਗੱਲੂ, ਕਿਹੜੇ ਕਿਹੜੇ ਆ?
ਇਹ ਇੱਕ ਨਿੰਮ ਆ, ਦੱਸੇ ਬਈ ਦਿਲਪ੍ਰੀਤ ਕਿਹੜੇ ਕਿਹੜੇ ਆ?
ਨਿੰਮ ਤੇ
ਆ ਲੈ।
ਪੰਜਾਬ ਸਰਕਾਰ ਵੱਲੋਂ ਤਾਂ ਠੇਕੇ
ਜਿਹੜੀ ਮਰਜ਼ੀ ਲੈ ਯਾਰ।
ਸਭ
ਪੰਜਾਬ ਸਰਕਾਰ ਦੀ ਆ ਸਾਰਾ
ਹੋਣਗੀਆਂ ਬਾਈ ਯਾਰ, ਹੁਣ ਕਿਉਂ ਆ ਵੇਖੀ ਲੈ ਹੁਣ।
ਚਲੋ
ਖੇਤੀਬਾੜੀ ਅਫਸਰ ਡਾਕਟਰ ਆਪਣੀ ਵਧੀਆ ਬੜੇ
ਹਾਂ ਹਾਂ ਲੈ। ਆਪਣੇ ਘਰੇ।
ਉਹ ਹੈ ਰੁਕ ਕੇ
ਇੱਕ ਨਾ ਹੋਰ ਤੈਨੂੰ ਮੈਂ ਦੱਸਦਾ,
ਕੋਈ ਨਹੀਂ, ਕੋਈ ਨੀ, ਕੱਢ ਲਾਂਗੇ, ਕੱਢ ਲਾਂਗੇ।
ਪੱਤੇ ਛਾਂਗੇ ਜਾਂਦੇ ਮੁੜ ਕੇ ਬਾਈ ਜੀ।
ਕੋਈ ਨੀ, ਪਿਆਰ ਨਾਲ ਕੱਢ ਲਾਂਗੇ।
ਚਲੋ ਇੱਥੇ ਖੜੋ, ਬੂਟੇ ਲਿਓ।
ਆ ਜਾ
ਆ ਲੈ, ਫਰੀ ਗੱਲ ਬਾਈ
ਖੜ ਗਏ ਗਵਾਲੀ ਤੋਂ ਬੂਟੇ ਲਈ, ਬੂਟੇ ਫੜਾ ਇਹਨਾਂ ਨੂੰ ਪਹਿਲਾਂ।
ਆ ਜਾ, ਆ ਜਾ, ਲੈ ਜਾ।
ਹੋਰ ਪਤਾ ਲੱਗੂ ਬੂਟੇ ਲੈ ਗਿਆ ਤੂੰ ਲੱਖਾਂ ਦੇ।
ਨਿੰਮ ਵੀ ਆ ਮੂਹਰੇ ਪਈ ਆ।
ਆ ਜਿਹੜੇ ਮਰਜ਼ੀ ਲੈਣੀ, ਪਹਿਲਾਂ ਕਿਹੜਾ ਖੜ ਜਾਓ।
ਆ ਲੈ ਪ੍ਰਧਾਨ ਸਾਹਿਬ। ਆ ਕੇ ਦੇ। ਭਾਈ ਬਰਕੈਰ ਕਿੱਥੇ ਆ? ਆ ਬਰਕਾਰ ਉਹ ਮੂਹਰੇ ਪਈਆਂ ਤਾਂ
ਓਏ ਆ ਮਗਰ
ਤੇ ਕਿੰਨੀ ਕੁ ਬਣਾਉਣੀ ਹੈ? 3 ਮਿੰਟ ਦੀ, 5 ਮਿੰਟ ਦੀ, 2 ਮਿੰਟ ਦੀ?
ਆ ਬਣਾਈ ਬਣਾਈ ਤਾਂ ਲੈ ਹੋਰ ਬਾਅਦ ਕੱਟ ਲਾਂਗੇ।
ਠੀਕ ਹੈ, ਜਦੋਂ ਕਹਾਂਗੇ ਉਦੋਂ ਪੁੱਛ ਲਿਓ। ਚਲੋ ਬੂਟੇ ਫੜਾਓ। ਇੱਕ ਮੈਨੂੰ ਫੜਾ ਦੇ। ਲਓ ਜੀ, ਫੜੋ।
ਹਾਂ ਆਇਆ ਲੈ ਲੈ ਆ।
ਹੈਲੋ।
ਲਾ ਕੇ ਯਾਰ, ਲਾ ਕੇ, ਲਾ ਕੇ।
ਚੱਲ ਆਪ ਤੂੰ ਰੋਕ ਲਾ ਮੋਟਰਸਾਈਕਲ।
ਤੂੰ ਕਿਹੜਾ ਲਾਉਣਾ? ਤੂੰ ਤਾਂ ਕੱਲੇ ਡੱਕੇ ਹੀ ਲਾਉਣੇ।
ਕਿੱਥੇ ਡੱਕੇ ਲਾਉਣੇ?
ਤੂੰ ਆਖੀ ਜਾਂਦੇ ਘਰ ਡੱਕੇ ਹੀ ਲਾਉਣੇ।
2 ਕਿੱਲੇ ਵਾਹਣ ਮੇਰਾ, ਤੂੰ ਕਰ, ਤੂੰ ਲਾ ਦੇ।
ਕਿਹੜਾ ਵਾਹਣ?
ਡੱਕੇ ਕਿੱਥੇ ਲਾਉਣੇ? ਮੈਂ ਡੱਕੇ ਦਾ ਕੋਈ ਸਾਡੇ
ਆਖੀ ਜਾਂਦੇ ਮੈਂ ਡੱਕੇ ਹੀ ਲਾਉਣੇ।
2 ਕਿੱਲੇ ਵਾਹਣ ਕਿਹਾ।
ਅੱਛਾ।
ਡੱਕੇ ਦਾ ਮੈਂ
ਹਾਂਜੀ, ਕਰੀਏ।
ਪਨੀਰੀ ਕਿੰਨੀ ਖੜੀ ਤੈਨੂੰ?
ਪਨੀਰੀ ਤਾਂ ਨਾ 5 ਕਿੱਲਿਆਂ ਦੀ ਸੀ।
ਅੱਜ ਜਿਸ ਕਦਰ ਧਰਤੀ ਦਾ ਤਾਪਮਾਨ ਵਧ ਰਿਹਾ ਹੈ ਤੇ ਵਿਸ਼ਵ ਦੇ ਵਿੱਚ ਦਰਖਤਾਂ ਦੀ ਬੜੀ ਘਾਟ ਹੋ ਰਹੀ ਹੈ ਅਤੇ ਸਾਡੇ ਜੰਗਲ ਕੱਟੇ ਜਾ ਰਹੇ ਹਨ ਅਤੇ ਆਬਾਦੀ ਵਧਣ ਨਾਲ ਨਾਲ ਉਦਯੋਗ ਧਰਤੀ ਤੇ ਵੱਧਦਾ ਜਾ ਰਿਹਾ ਹੈ।
ਉਹ ਉੱਥੇ ਗਾ ਮੈਂ ਉਹਨਾਂ ਨੂੰ ਤੈਨੂੰ ਕਹਿ ਦਿੰਦਾ ਨਾ।
ਸਾਨੂੰ ਇਸ ਤੋਂ ਸੁਚੇਤ ਹੋਣ ਦੀ ਲੋੜ ਹੈ ਅਤੇ ਇਸ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਵੱਧ ਤੋਂ ਵੱਧ ਦਰਖਤ ਲਗਾਏ ਜਾਣ। ਅੱਜ ਸਾਡੇ ਹੀ ਪਿੰਡ ਦੇ ਬਹੁਤ ਹੀ ਵਧੀਆ ਨੇਕ ਇਨਸਾਨ ਦਿਲਪ੍ਰੀਤ ਸਿੰਘ ਵਾਂਦਰ, ਪੁੱਤਰ ਗੁਰਭੇਜ ਸਿੰਘ ਵਾਂਦਰ, ਜਿਨ੍ਹਾਂ ਨੇ ਖੇਤੀਬਾੜੀ ਮਹਿਕਮੇ ਨਾਲ ਸੰਪਰਕ ਕਰਕੇ ਡਾਕਟਰ ਅਮਰੀਕ ਸਿੰਘ ਜੀ ਨਾਲ ਸਹਿਯੋਗ ਕਰ ਲੈ ਕੇ ਔਰ ਉਹਨਾਂ ਕੋਲੋਂ ਇਹ ਦਰਖਤ ਲੈ ਕੇ ਆਉਂਦੇ ਹਨ ਤੇ ਡਾਕਟਰ ਰਣਵੀਰ ਸਿੰਘ ਜੋ ਕਿ ਐਡੀਸ਼ਨਲ ਇੰਚਾਰਜ ਹੈ ਈਓ, ਉਹਨਾਂ ਤੋਂ ਇਹ ਦਰਖਤ ਲੈ ਕੇ ਆਉਂਦੇ ਹਨ ਅਤੇ ਪਿੰਡ ਵਿੱਚ ਅੱਜ ਇਹ ਵੰਡ ਰਹੇ ਹਨ।
ਕੱਲਾ ਕੰਮ ਹੀ ਦਿਸੀ ਜਾਂਦਾ ਇੱਥੇ।
ਇਹਨਾਂ ਦਾ ਇਹ ਉਪਰਾਲਾ ਬਹੁਤ ਵਧੀਆ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਅੱਜ ਦਰਖਤ ਲਾਉਣ ਦੀ ਲੋੜ ਹੈ, ਕਿਉਂਕਿ ਜਿੰਨੇ ਵੱਧ ਦਰਖਤ ਲੱਗਣਗੇ ਤਾਂ ਸਾਡੀ ਧਰਤੀ ਦਾ ਟੈਂਪਰੇਚਰ ਘਟ ਸਕਦਾ ਹੈ। ਅੱਜ ਲੋੜ ਹੈ, ਜਿੱਥੇ ਵੀ ਕਿਤੇ ਜਗ੍ਹਾ ਦਿਸਦੀ ਹੈ ਉੱਥੇ ਹੀ ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣ ਦੀ ਲੋੜ ਹੈ ਜੀ। ਧੰਨਵਾਦ। ਠੀਕ, ਹੋਰ ਕੋਈ ਬੋਲਣਾ ਦੱਸ ਕੇ ਜੇ ਇਹਨਾਂ ਨੇ ਬੁਲਾਉਣਾ ਬੁਲਾ ਵੀ।
ਨਹੀਂ ਨਹੀਂ, ਬਸ ਮੈਂ ਤਾਂ ਬੋਲ ਦੂੰਗਾ।
ਧੰਨਵਾਦ ਜੀ, ਧੰਨਵਾਦ।
ਐਂ।